Thank <laughs> you. ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਮਾਤਰਮ ਵੰਦੇ ਮਾਤਰਮ ਵੰਦੇ ਮਾਤਰਮ ਭਗਵਾਨ ਮਾਤਾ ਕੀ ਜੈ ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਕੱਠਾ ਹੋ ਕੇ ਪੀ ਐਨ ਵੀ ਮਾਰਗੋ ਮਾਰਕੀਟ ਪੜਾ ਰੋਡ ਸਾਨੇ ਵਾਲੀ ਜਿਹੜੀ ਉਹਦੇ ਵਿੱਚ 79ਵਾਂ ਸੁਤੰਤਰਤਾ ਦਿਵਸ ਮਨਾਇਆ ਆਜ਼ਾਦੀ ਦਿਹਾੜਾ ਮਨਾਇਆ ਮੈਂ ਆਜ਼ਾਦੀ ਦਿਹਾੜੇ ਦੇ ਉੱਤੇ ਸਾਨੇਵਾਲ ਸ਼ਹਿਰ ਦੀਆਂ ਹਲਕੇ ਦੀਆਂ ਦੇਸ਼ ਵਿਦੇਸ਼ ਦੀਆਂ ਸਾਰਿਆਂ ਸੰਗਤਾਂ ਨੂੰ ਸਾਰੇ ਵਿਅਕਤੀਆਂ ਨੂੰ ਇਹਦੀਆਂ ਲੱਖ ਲੱਖ ਵਧਾਈਆਂ ਦਿੰਦਾ ਕਿਉਂਕਿ ਇਹ ਆਜ਼ਾਦੀ ਸਾਨੂੰ ਸਾਡੇ ਬਜ਼ੁਰਗਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ ਉਹਦੇ ਕਾਰਨ ਹੀ ਨਸੀਬ ਹੋਈ ਹੈ ਤੇ ਅਰੂ ਅਸੀਂ ਉਹਨੂੰ ਸਾਰੇ ਉਹਨਾਂ ਸ਼ਹੀਦਾਂ ਨੂੰ ਨਮਨ ਵੀ ਕਰਦੇ ਹਾਂ ਤੇ ਸਾਰ ਮੇਰੇ ਵੱਲੋਂ ਸਾਰਿਆਂ ਨੂੰ ਇਸ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਹਰ ਸਾਲ ਮਤਲਬ ਇਸ ਮਾਰਕੀਟ ਦੇ ਵਿੱਚ ਜਿਹੜਾ ਸਾਡੇ ਵੱਲ ਮਨਾਇਆ ਜਾਂਦਾ ਵਾ ਜਿਹੜਾ ਜਾਂ ਕਿਹੜੇ-ਕਿਹੜੇ ਚ ਵਰਕਰ ਦੇਖੋ ਇਹਦੇ ਵਿੱਚ ਇਹ ਪਾਰਟੀ ਲੈਵਲ ਨਹੀਂ ਸੀਗਾ ਇਹ ਸਾਡਾ ਸ਼ਹਿਰ ਵਾਸੀਆਂ ਦਾ ਸੀਗਾ ਤੇ ਇਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਪ੍ਰੋਗਰਾਮ ਇਹ ਕੀਤਾ ਇਸ ਮੌਕੇ ਦੇ ਕੋਈ ਖਾਸ ਮੈਸੇਜ ਵੀ ਫਸਨੇ ਆ ਜਾਂ ਕਿਸ ਤਰ੍ਹਾਂ ਦੇ ਰਣਨੀਤੀਆਂ ਉਹ ਦੇਖਦੇ ਹਾਂ ਜਾਂ ਸਰਕਾਰ ਦੀਆਂ ਕੇਂਦਰ ਸਰਕਾਰ ਦੀਆਂ ਦੇਖੋ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ ਇਹ ਦੇਸ਼ ਦੇ ਲੋਕਾਂ ਲਈ ਭਲਾਈ ਲਈ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ ਬਹੁਤ ਜ਼ਿਆਦਾ ਸਕੀਮਾਂ ਗਰੀਬ ਪਰਿਵਾਰਾਂ ਵਾਸਤੇ ਵੀ ਮੱਧ ਵਰਗੀ ਪਰਿਵਾਰਾਂ ਵਾਸਤੇ ਵੀ ਤੇ ਸਰਕਾਰ ਵੱਲੋਂ ਆਈਆਂ ਹੋਈਆਂ ਨੇ ਮੈਂ ਤਾਂ ਇਹ ਕਹੂੰਗਾ ਵੀ ਲੋਕੋ ਦਾ ਵੱਧ ਤੋਂ ਵੱਧ ਉਹਨਾਂ ਸਕੀਮਾਂ ਦਾ ਫਾਇਦਾ ਉਠਾਉਣ ਤੇ ਆਪਣੀ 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 ਜ਼ਿੰਦਗੀ ਨੂੰ ਖੁਸ਼ਹਾਲ ਕਰਨਾ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਪਾਵਨ ਤੇ ਪਵਿੱਤਰ ਆਜ਼ਾਦੀ ਦੇ ਦਿਹਾੜੇ ਤੇ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਆਸਕਾਰਦਾ ਪ੍ਰਭੂ ਦੇ ਚਰਨਾ ਚਰਨਾਂ ਚ ਅਰਦਾਸ ਵੀ ਕਰਦਾ ਕਿ ਸਾਡੇ ਦੇਸ਼ ਦੇ ਵਿੱਚ ਸ਼ਸ਼ਵੀ ਅਤੇ ਜਸਵੀ ਪ੍ਰਧਾਨ ਮੰਤਰੀ ਨੇ ਅਜਰ ਮੋਦੀ ਜੀ ਦੀ ਰਹਿਨਮਾਈ ਦੇ ਵਿੱਚ ਦੇਸ਼ ਵਿਸ਼ਵ ਗੁਰੂ ਦੀ ਬੰਦਗੀ ਦੇ ਵਿੱਚ ਅਗਰ ਅਸਰ ਹੋਊਗਾ ਔਰ ਜੋ ਵੀ ਅਜ ਵਰਤਮਾਨ ਦੇ ਵਿੱਚ ਦੂਸਰੀਆਂ ਪਾਰਟੀਆਂ ਬੰਨੀ ਹੋ ਜਾ ਵਿਰੋਧੀਆਂ ਬੰਨੀ ਹੋ ਅਨਾਪ ਸ਼ਨਾਪ ਅੱਜ ਮੋਹਮ ਚਲਾਈਏ ਉਹਦਾ ਲੋਕਾਂ ਦੇ ਮਨ ਤੇ ਕੋਈ ਪ੍ਰਭਾਵ ਨਹੀਂ ਹੈ ਔਰ ਸਮੁੱਚੀ ਦੇਸ਼ ਦੇ ਵਾਸੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਰਹਿਨਮਾਈ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਆ।